ਆਪਾਂ ਬਣਾਉਣ ਲੱਗੇ ਹਾਂ ਮਟਰ ਪਨੀਰ। ਹੁਣ ਆਪਾਂ ਪਨੀਰ ਨਾ ਕੱਟ ਲਿਆ, ਇਹਦੇ ਵਿੱਚ ਆਪਾਂ ਨੇ ਰੱਖਣਾ ਹੈ ਪਨੀਰ, ਮਾੜਾ ਜਿਹਾ ਕੁ ਨਾ ਭੁੰਨਣਾ ਜਿਹਾ ਹੈ। ਕੜਾਹੀ ਵਿੱਚ।
ਸਿੱਧਾ ਸਿੱਧਾ ਜਿਹਾ ਰੱਖਿਓ ਨਾ।
ਆਲੂ ਵਾਲੇ ਪਰ।
ਉਹ ਚਾਹ ਪੱਤੀ ਪਾਓ ਨਾਲੇ ਤੁਸੀਂ।
ਠੀਕ ਆ।
ਸਵੇਰੇ ਫਿਰ ਮੈਨੂੰ ਲੱਭਣੇ ਨੇ। ਮੈਂ ਲਸਣ।
ਆਹ ਨਾ ਆਪਾਂ ਨੇ ਥੱਲ ਦੇਣੇ ਆ ਇੱਦਾਂ, ਤਾਂ ਕਿ ਇਹ ਚਾਰੇ ਪਾਸੇ ਤੇ ਹੋ ਜਾਣ। ਇੱਕ ਸਾਈਡ ਤੇ ਤਾਂ ਹੋ ਗਏ, ਜ਼ਿਆਦਾ ਜਾਲਣੇ ਨਹੀਂ ਹੈਗੇ ਇਹ ਆਪਾਂ ਨੇ, ਬਸ ਇੱਦਾਂ ਕਰਨੇ ਆ ਬਈ ਕੱਚੇ ਜਿਹੇ ਨਾ ਹੋਣ, ਵੀ ਟੁੱਟੇ ਨਾ ਪਨੀਰ, ਬਸ ਇੱਦਾਂ ਕਰਨੇ ਆ। 5 ਮਿੰਟ ਹੁਣ ਦੇਣੇ ਆ।
ਜੀਰਾ ਪਾਤਾ ਹੋਗੇ?
ਹਾਂਜੀ, ਜੀਰਾ ਪਾਤਾ ਹੋਗਾ।
ਸਰੋਂ?
ਸਰੋਂ ਨਹੀਂ ਪਾਇਓ ਕਾ। ਆਹ ਆਪਾਂ ਨੇ ਪਿਆਜ਼, ਲਸਣ, ਆਹ ਜੀਰਾ ਪਾਤਾ ਵਿੱਚ। ਥੋੜ੍ਹੀ ਜਿਹੀ ਸਰੋਂ ਪਾ ਦੇਣੀ ਆ, ਕਰਦੇ ਆ ਦੇਖੋ ਪਾਉਂਦੇ। ਤੇ ਪਿਆਜ਼ ਆਪਾਂ ਨੇ ਵਿੱਚ ਉਹਦੇ ਮਸ਼ੀਨ ਦੇ ਐਂ ਗਰ ਗਰ ਕਰ ਦੇਣਾ ਹੈ, ਰਗੜ ਦੇਣਾ ਹੈ ਮੋਟਾ ਮੋਟਾ ਸਿੱਟ ਕੇ।
ਆ ਮੇਥੀ ਹੋਈ ਆ।
ਇਹ ਮਟਰ, ਆਲੂ ਤੇ ਇੱਕ ਹੋਰ ਕੀ ਪਾਉਣਾ ਸੀ ਆਪਾਂ ਕਹਿੰਦੇ ਸੀਗੇ? ਇਹ ਮਸਾਲਾ ਹੋ ਰਿਹਾ, ਇਹ ਆਪਾਂ ਨੇ ਏਦਾਂ ਹੀ ਰਗੜ ਦੇਣਾ ਤੇ ਭਾਫੇ ਭਾਫੇ ਤੇ ਚੌਲ ਬਣਾਉਣੇ ਆਪਾਂ ਨੇ ਨਾਲ। ਮਸਾਲਾ ਆਪਾਂ ਨੇ ਏਦਾਂ ਰਗੜ ਲੈਣਾ।
ਹੁਣ ਆਪਾਂ ਨੇ ਇਹਦੇ ਵਿੱਚ ਆਲੂ ਔਰ ਮਟਰ ਪਾ ਤੇ। ਜਦ ਇਹ ਥੋੜ੍ਹੇ ਜਿਹੇ ਕੁ ਰਿੱਝ ਗਏ ਨਾ, ਅੱਧ ਕੱਚੇ ਜਿਹੇ ਆਲੂ ਹੋ ਗਏ, ਉਦੋਂ ਆਪਾਂ ਨੇ ਪਨੀਰ ਪਾਉਣਾ ਹੈ। ਚੌਲ ਆਪਾਂ ਨੇ ਭਿਉਂ ਤੇ ਆ ਇਹ। ਦੇਖੋ ਜੀ, ਆਪਾਂ ਨੇ ਚੌਲ ਵੀ ਬਣਾ ਲਏ ਸੀਗੇ। ਆਪਾਂ ਨਾ ਚੌਲ ਇੱਦਾਂ ਬਣਾਉਂਦੇ ਹੁੰਦੇ ਆ ਪਾਣੀ ਵਿੱਚ ਉਬਾਲ ਕੇ। ਇੱਦਾਂ ਦੇਖੋ ਕਿੰਨੇ ਸੋਹਣੇ ਕੱਲੇ ਕੱਲੇ ਪਏ ਆ। ਤੜਕੇ ਵਾਲੇ ਆਪਾਂ ਘੱਟ ਖਾਂਦੇ ਆ। ਹੁਣ ਆਪਾਂ ਇਹਨਾਂ ਦੇ ਉੱਪਰ ਇਹ ਸਬਜ਼ੀ ਪਾ ਦੇਣੀ ਆ। ਆਲੂ ਬਣ ਗਏ ਸੀਗੇ, ਬਣੇ ਪਏ ਆ। ਦੇਖੋ ਪਨੀਰ ਪਨੂਰ ਆਪਣਾ ਐਨ ਬਣ ਗਿਆ। ਮਾੜਾ ਜਿਹਾ ਲੂਣ ਮਿਰਚ ਮਸਾਲਾ ਦੇਖ ਲਈਏ। ਹਾਏ ਹਾਏ, ਮਿਰਚ, ਮਿਰਚ ਜ਼ਿਆਦੇ ਆ। ਆਪਾਂ ਜੀ ਨਾ ਅੱਜ ਦੇਖੋ ਆਹ ਸਾਰੇ ਕੱਪੜੇ ਆਪਾਂ ਨੇ ਆਪਣੇ ਧੋ ਤੇ ਅੱਜ। ਹੁਣ ਆਪਾਂ ਮਾੜਾ ਜਿਹਾ ਹੁਣ ਮਾਰਕੀਟ ਚੱਲੇ ਆ। ਦੇਖੋ ਮੈਟ ਮੂਟ ਸਭ ਧੋ ਤੇ। ਆਪਾਂ ਨਾ ਮਾੜਾ ਮਾਰਕੀਟ ਚੱਲੇ ਆ ਸੌਦੇ ਲੈਣ। ਸੌਦੇ ਆਪਣੇ ਹੈ ਨਹੀਂ, ਆਪਾਂ ਨੂੰ ਦੋ ਛੁੱਟੀਆਂ ਹੁਣ ਯਾਦ ਆਈਆਂ ਵੀ ਦੋ ਛੁੱਟੀਆਂ ਹੈ, ਸੌਦੇ ਸੂਦੇ ਲਿਆਈਏ। ਜੀ ਤਾਂ ਬੈਠ ਕੇ ਗੱਡੀ 'ਚ ਖਿਜਣਗੇ ਮੈਨੂੰ ਵੀ ਤੂੰ।
ਤੈਨੂੰ ਦੇਖਿਆ ਵੇ ਮੈਂ ਇਸ਼ਕੇ ਦੀ ਭੱਠੀ।
ਇਸ਼ਕੇ ਦੀ ਭੱਠੀ। ਤੈਨੂੰ ਪਤਾ ਨਹੀਂ ਮੇਰੇ YouTube ਤੇ
ਭੱਠੀ ਵਿੱਚ ਦਿਲ।
ਕੀ ਗੱਲ ਹੋ ਗਈ? ਪੁੱਠਾ ਯਾਰ ਤਾਂ ਨਹੀਂ।
ਇੱਥੇ ਠੀਕ ਹੈ, ਇੱਥੇ ਠੀਕ ਹੈ, ਇੱਥੇ ਠੀਕ ਹੈ ਨਾ।
ਠੰਡ ਲੱਗ ਰਹੀ ਮੈਨੂੰ। ਸਿਰ ਬਾਲ ਗਿੱਲੇ ਪਏ ਆ, ਬਾਲ ਗਿੱਲੇ ਪਏ ਆ। ਓਏ ਭਾਈ ਗਾਲਾਂ ਵਾਲਿਆ, ਉਹ ਭਾਈ ਗਾਲਾਂ ਵਾਲਿਆ, ਇੱਥੇ ਪੌੜੀ ਜਿਹੀ ਆ।
ਪੌੜੀ ਜਿਹੀ ਆ, ਮੈਨੂੰ ਪਤਾ ਹੈ।
ਇੱਧਰ ਕੁਛ ਨਹੀਂ ਆਉਂਦਾ, ਦੂਰ ਆਉਂਦੇ। ਆ ਲਾਈਟ ਕਾਹਤੇ ਬਲਦੀ ਆ?
ਕਿਹੜੀ? ਟਾਕੀ ਖੁੱਲ੍ਹੀ ਹੁੰਦੀ ਹੈ।
ਰਸ਼ ਬਹੁਤ ਆ ਅੱਜ, ਪਾਰਕਿੰਗ ਮਸਾਂ ਹੀ ਮਿਲੀ ਹੈ। ਆਹ ਲਾ ਕੇ ਚੱਲੇ ਆ ਆਪਾਂ। ਜਮਾ ਪਾਰਕਿੰਗ ਨਹੀਂ ਅੱਜ ਹੈਗੀ, ਇੰਨਾ ਜ਼ਿਆਦਾ ਰਸ਼ ਹੈ, ਬਹੁਤ ਜ਼ਿਆਦਾ। ਆਪਾਂ ਇੱਥੇ ਚੱਲੇ। ਆ ਦੇਖਿਓ ਸਾਈਕਲ ਕਿੰਨਾ ਸੋਹਣਾ ਸੌਦੇ ਲੈਣ ਨੂੰ। ਮਾਰਕੀਟ ਚੱਲੇ ਆ। ਦੇਖੋ ਆ ਗਈ ਮਾਰਕੀਟ ਕ੍ਰਿਤਿਕ ਕੋਰਸ ਆਪਣੀ।
ਅੱਜ ਮੈਂ ਤੇਰਾ ਬੜੇ ਤੋਂ ਹੋਣ ਲੱਗ ਪਈ।
ਕੀ ਪਤਾ
ਬੜੇ ਤੋਂ ਕਰਾਂ ਲੈਂਦਾ
ਕਿੰਨਾ ਰਸ਼ ਹੈ।
ਹਾਂ, ਵਧੀਆ ਇੱਥੇ ਗੱਲ ਜਾਣਾ ਉਧਰ।
ਉਹ ਪਈ ਆ, ਉਹ ਵੀ ਦੁਈਆਂ ਹੀ ਆ, ਟੋਕਰੀਆਂ ਹੈ ਨਹੀਂ ਮੈਨੂੰ ਲੱਗਦਾ ਹੈਗੀਆਂ।
ਆਹੀ ਲੈ ਲਓ।
ਆਹੀ ਲੈ ਲਓ, ਆ ਜਾਓ। ਆਹੀ ਚੱਕਾ, ਆ ਜਾਓ। ਕਾਰਡ ਫੜਿਓ।
ਦੁੱਧ ਲਓ ਪਹਿਲਾਂ, ਦੁੱਧ ਦੇਖੋ ਹੈਗਾ। ਲੈ ਫੜ, ਲੈ ਲਾ। ਕਿੱਧਰ ਨੂੰ ਪਾਉਣਾ?
ਇਹੀ ਹੈ, ਸੋਹਣੀ ਹੈ ਇਹ, ਵਧੀਆ।
ਕਰੈਕਸ਼ਨ ਰੱਖ ਲਓ। ਦੁੱਧ
ਹਾਂਜੀ ਹੈਗੇ ਆ।
ਕਿਹੜੇ ਲੈ ਮਾਮਾ?
ਹੋਰ
ਇੱਕ ਤਾਂ ਆ ਹੈ,
ਆ ਪਏ ਆ।
ਇੱਕ ਆ ਹੈ।
ਲੈ ਲਓ।
ਇਹ ਦੂਜੇ ਆ ਉਹ ਮਿੱਠੇ। ਕਿੰਨੇ ਕਿੰਨੇ ਗ੍ਰਾਮ ਦੇ ਇਹ?
ਥੱਲੇ ਵਾਲੇ ਹੈਗੇ ਆ। 70 ਦੇ ਹੀ ਆ ਸਾਰੇ।
70। ਥੱਲੇ ਵਾਲੇ ਆਹ ਹੈਂ, ਇਹ ਹੋਰ ਵੈਰਾਈਟੀ ਦੇ।
ਹੂੰ ਹੂੰ ਇੱਕ ਜਮਾ ਥੱਲੇ ਆ, ਉਹ ਦੇਖੋ, ਉਹ ਕਿੰਨੇ ਆ ਗ੍ਰਾਮ?
ਉਹ ਵੀ ਆਹ 70।
70 ਹੀ ਆ ਵੀ, ਠੀਕ ਆ। ਹੋਰ ਕੀ ਚੀਜ਼ ਲਈਏ?
ਪੰਜ। ਪਤਾ ਨਹੀਂ।
ਆਪਾਂ ਇੱਥੇ ਤੇ ਕੁਰਸਨ ਲੈਣ ਲੱਗੇ ਆ ਥੋੜੇ ਜੇ। ਕਿਹੜੇ ਲੈਣੇ ਆ?
ਤੁਸੀਂ ਕਿਹੜੇ ਲੈਣੇ?
ਮੈਂ ਤਾਂ ਖਾਂਦੀ ਨਹੀਂ।
ਮੈਂ ਕਿਹੜਾ ਲੈ ਕੇ ਆਉਣਾ ਹੁੰਦਾ?
ਇਹ ਆ ਪੈਕਟ ਜਿਹਾ ਤੇ ਅੱਗੇ ਤਾਂ ਹਨਾ।
ਮੈਂ ਇੱਧਰ ਹੋਣਾ ਥੋੜਾ ਜਿਹਾ।
ਪਰ ਪੈਸੇ
ਕਿੱਥੇ ਗਏ ਉਹ?
ਕਿਹੜੇ ਸੀਗੇ ਉਹ? ਆਹੇ ਨਹੀਂ ਸੀ?
ਢਾਈ ਤੇ।
ਆਹੀ ਸੀਗੇ।
ਨਹੀਂ, ਇਹ ਮਾਰਕਾ ਨਹੀਂ ਹੈਗਾ।
ਆ ਨੀਲੇ ਆ। ਆਪਾਂ ਨੇ ਇਹ ਸਾਰੇ ਸੌਦੇ ਲਏ ਆ: ਕੇਲੇ, ਚੀਨੀ, ਦੁੱਧ, ਰਸਨ, ਦੂਜਾ ਚਾਹ ਵਾਲਾ ਦੁੱਧ। ਬਸ ਇਹ ਥੋੜ੍ਹੇ ਬਹੁਤੇ ਜਿਹੇ ਸੌਦੇ ਲਏ ਆ, ਇਹੀ ਜ਼ਰੂਰੀ ਜ਼ਰੂਰੀ ਸੀਗੇ। ਸੇਬ ਲਏ ਆ ਇੱਕ, ਉਹ ਵੀ ਆ। ਚਲੋ ਜੀ।